ਲੋ ਦੋਸਤੋ, ਦੇਖ ਸਕਦੇ ਹੋ ਹੁਣ ਹੁਣ ਅਸੀਂ ਚੱਲਣ ਲੱਗੇ ਹਾਂ ਕੋਹਾਟ ਟਨਲ, ਅ, ਗੁਰਦੁਆਰਾ ਜੋਗਾ ਸਿੰਘ ਵੱਲ ਨੂੰ ਜਾ ਰਹੇ ਹਾਂ ਅਤੇ ਆ ਗਈ ਟਨਲ।
ਹਾਂਜੀ।
ਦੇਖਦੇ ਹਾਂ ਹੁਣ ਕੋਹਾਟ ਦੀ ਟਨਲ ਕਿਵੇਂ ਦੀ ਆ। Friendship tunnel.
China.
China ਨੇ ਬਣਾਈ ਸੀ ਇਹ?
ਹਾਂ।
ਸਹੀ ਆ।
ਜਾਪਾਨ, ਚਾਈਨਾ, ਜਾਪਾਨ ਨੇ ਜਾਂ ਚਾਈਨਾ ਨੇ।
ਸਹੀ ਆ। ਦੋਸਤੋ, ਦੇਖ ਸਕਦੇ ਕਿ ਉਰੇ ਪੇਸ਼ਾਵਰ ਦੇ ਜਿਹੜੇ ਟਰੱਕ ਆ ਬਹੁਤ ਸਜਾਏ ਜਾਂਦੇ ਆ। ਇਹਨਾਂ ਵਿੱਚ ਅਲੱਗ ਬੋਡੀ ਆ। ਪੱਥਰ ਵਾਲਾ ਹੈ?
ਹਾਂਜੀ, ਪੱਥਰ ਆ।
ਹਾਂ, ਇਹ 'ਚ ਪੱਥਰ। ਹੁਣ ਜਾ ਰਹੇ ਹਾਂ ਆਪਾਂ ਅ, Gurudwara bhai Joga Singh ਅਤੇ ਉੱਥੇ ਦੀ ਹਿਸਟਰੀ ਐਵੇਂ ਹੈ ਕਿ ਜਦੋਂ ਅ, ਪਰਿਵਾਰ ਅਮ, ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣ ਅਨੰਦਪੁਰ ਸਾਹਿਬ ਗਿਆ ਅਤੇ ਉੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੋਏ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਅ, ਉਹਨਾਂ ਨੂੰ ਪੁੱਛਿਆ ਭਾਈ ਜੋਗਾ ਸਿੰਘ ਜੀ ਨੂੰ ਕਿ ਤੁਹਾਡਾ ਕੀ ਨਾਮ ਹੈ, ਤਾਂ ਉਹਨਾਂ ਨੇ ਜਵਾਬ ਦਿੱਤਾ ਜੋਗਾ ਸਿੰਘ। ਅਤੇ ਫਿਰ ਉਹਨਾਂ ਨੇ ਅ, ਪੁੱਛਿਆ ਕਿ ਤੂੰ ਕਿਹਦੇ ਜੋਗਾ ਹੈ, ਤਾਂ ਉਹਨਾਂ ਪਰ ਰੱਬ ਦੀ ਮਿਹਰ ਹੋਈ, ਉਹਨਾਂ ਨੇ ਜਵਾਬ ਦਿੱਤਾ ਕਿ ਮੈਂ ਤੁਹਾਡੇ ਜੋਗਾ। ਅਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਕਲਾਈ ਵਿੱਚ ਲੈ ਕੇ ਅ, ਕਿਹਾ ਕਿ ਹੁਣ ਤਾਂ ਕਿ ਗੁਰੂ ਜੇ ਹੁਣ ਤੂੰ ਗੁਰੂ ਜੋਗਾ ਤਾਂ ਗੁਰੂ ਤੇਰੇ ਜੋਗਾ। ਗੁਰੂ ਦੇ ਪਿਆਰ ਨੇ ਉਹਨਾਂ ਨੂੰ, ਭਾਈ ਜੋਗਾ ਸਿੰਘ ਜੀ ਨੂੰ ਐਵੇਂ ਖਿੱਚਿਆ ਤਾਂ ਫਿਰ ਅ, ਉਹਨਾਂ ਨੇ ਆਪਣੇ ਪਰਿਵਾਰ ਤੋਂ ਇਜਾਜ਼ਤ ਲੈ ਕੇ ਫਿਰ ਗੁਰੂ ਗੋਬਿੰਦ ਸਿੰਘ ਜੀ ਕੋਲ ਰਹਿਣ ਲੱਗ ਪਏ ਅਤੇ ਉਹਦੇ ਬਾਅਦ ਫਿਰ ਟਾਈਮ ਪਿਆ ਅਤੇ ਉਸ ਤੋਂ ਬਾਅਦ ਉਹਨਾਂ ਨੇ ਅੰਮ੍ਰਿਤ ਛਕਿਆ, ਫਿਰ ਗੁਰੂ ਦੇ ਸਿੱਖ ਬਣ ਗਏ। ਗੁਰਦੁਆਰੇ ਦੇ ਦੋਸਤੋ ਹੁਣ ਆਪਾਂ ਨੇੜੇ ਪਹੁੰਚ ਚੁੱਕੇ ਹਾਂ ਅਤੇ ਤੁਹਾਨੂੰ ਹੁਣ ਦਰਸ਼ਨ ਕਰਾਉਂਦੇ ਹਾਂ ਭਾਈ ਜੋਗਾ ਸਿੰਘ ਗੁਰਦੁਆਰੇ ਦੇ। ਸਹੀ ਹੈ। ਸਤਨਾਮ। ਦੋਸਤੋ, ਦੇਖ ਸਕਦੇ ਹੋ ਤੁਸੀਂ ਭਾਈ ਜੋਗਾ ਸਿੰਘ ਗੁਰਦੁਆਰਾ ਪੇਸ਼ਾਵਰ ਦੇ ਵਿੱਚ ਹੈ ਇਹ।
ਵਾਹਿਗੁਰੂ ਸਤਿਨਾਮ ਵਾਹਿਗੁਰੂ। ਇੱਧਰ ਵੀ ਪਾਠ ਚੱਲ ਰਿਹਾ ਹੈ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇਹ ਛੋਟੀ ਗਲੀ ਹੈ, ਐਂਡ 'ਚ ਜਾ ਕੇ ਲੈਫਟ ਨੂੰ ਮੁੜਨਾ ਅਤੇ ਪੂਰਾ ਐਂਡ 'ਚ ਜਾ ਕੇ ਗੁਰਦੁਆਰਾ ਲੈਫਟ ਸਾਈਡ ਆਉਂਦਾ।
Yeah.
Gurdwara Bhai Joga Singh. ਸਹੀ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਅਸੀਂ ਆਏ ਸੀ ਅ, ਗੁਰਦੁਆਰਾ ਭਾਈ ਜੋਗਾ ਸਿੰਘ। ਇਹ ਤੋਂ ਬਾਅਦ ਹੁਣ ਚੱਲੇ ਹਾਂ ਭਾਈ ਬੀਬਾ ਸਿੰਘ ਦੇ ਗੁਰਦੁਆਰੇ।